ਜੋ ਡੀਸੀ ਸਾਹਿਬ ਮਿਣਤੀ ਕਰਕੇ ਫੈਸਲਾ ਹਾਈ ਕੋਰਟ ਨੂੰ ਦੇਣਗੇ, ਸਾਨੂੰ ਹਾਈ ਕੋਰਟ ਦਾ ਫੈਸਲਾ ਮਨਜ਼ੂਰ ਹੋਊਗਾ। ਇੱਥੇ ਸਾਨੂੰ ਆਪਸ ਵਿੱਚ ਕੋਈ ਵੀ ਜ਼ਿਆਦਾ ਗੱਲਬਾਤ ਕਰਨ ਦੀ ਲੋੜ ਨਹੀਂ
ਜੀ।
ਨਾ ਹੀ ਅਸੀਂ ਬੋਲੇ ਆ ਤੇ ਨਾ ਹੀ ਆਪਾਂ ਸੁਣਨਾ ਕਿਸੇ ਦਾ, ਠੀਕ ਹੈ ਨਾ? ਜੋ ਡੀਸੀ ਮੈਡਮ ਕਰਨਗੇ, ਜੋ ਹਾਈ ਕੋਰਟ ਫੈਸਲਾ ਕਰੂ, ਸਾਨੂੰ ਉਹ ਮਨਜ਼ੂਰ ਹੋਊਗਾ।
ਜੋ ਨਿਸ਼ਾਨਦੇਹੀ
ਇਹ ਆਪਾਂ ਐਵੇਂ ਕਹੀਏ ਕਿ 12 ਕਨਾਲਾਂ, 16 ਕਨਾਲਾਂ, 14 ਕਨਾਲਾਂ ਹੈ, ਇਹ ਕੋਰਟ ਦੇ ਵਿੱਚ ਮੈਟਰ ਹੈ, ਕੋਰਟ ਨੇ ਫੈਸਲਾ ਕਰਨਾ ਜੋ ਕੋਰਟ ਕਰੂਗਾ ਮਨਜ਼ੂਰ ਆ ਸਾਨੂੰ।
ਜੀ। ਜੋ ਨਿਸ਼ਾਨਦੇਹੀ ਸ਼ੁਰੂ ਕੀਤੀ ਗਈ ਹੈ ਜਿਸ ਪੱਥਰ ਤੋਂ, ਇਹ ਕਿੰਨੇ ਪੱਥਰਾਂ ਤੋਂ ਸ਼ੁਰੂ ਕੀਤੀ ਗਈ ਹੈ?
ਇਹ ਜੀ ਪੰਜਵੀਂ ਵਾਰ ਮੇਰੇ ਹਿਸਾਬ ਨਾਲ ਨਿਸ਼ਾਨਦੇਹੀ ਹੋ ਰਹੀ ਹੈ ਔਰ ਪੰਜੇ ਨਿਸ਼ਾਨਦੇਹੀਆਂ ਆਪਸ ਵਿੱਚ ਮੈਚ ਨਹੀਂ ਕਰ ਰਹੀਆਂ ਔਰ ਇੱਕ ਦੇ ਵਿੱਚ ਮਹਿਕਮੇ ਨੇ ਰਿਪੋਰਟ ਕੀਤੀ ਹੈ ਵੀ ਪੱਥਰਾਂ ਦਾ ਆਪਸ ਵਿੱਚ ਮਿਲਾਨ ਨਹੀਂ ਹੈ।
ਜੀ। ਹਾਂਜੀ। ਹੁਣ ਅੱਜ ਜਿਹੜੀ ਹੈ ਇਹ ਕਿੰਨੇ ਪੱਥਰਾਂ ਤੋਂ ਸ਼ੁਰੂ ਕੀਤੀ ਗਈ?
ਉਹ ਡੀਸੀ ਮੈਡਮ ਦੱਸਣਗੇ, ਮੇਰੇ ਖਿਆਲ ਤਿੰਨ ਪੱਥਰਾਂ ਨੂੰ ਕਰ ਰਹੇ ਆ, ਪਰ ਤਿੰਨ ਪੱਥਰ ਦਾ ਉਹਨਾਂ 'ਚ 85 ਫੁੱਟ ਦਾ ਐਂਗਲ ਦੇ ਵਿੱਚ ਡਿਫਰੈਂਸ ਆ ਰਿਹਾ ਉਹਦੇ 'ਚ।
ਡਿਫਰੈਂਸ ਹੈ।
ਹਾਂ, ਅੱਜ ਤੱਕ ਕੰਧਾਂ ਤੋਂ ਕਰ ਰਿਹਾ, ਕੋਈ ਪੱਥਰ ਨੂੰ ਨਿਸ਼ਾਨਦੇਹੀ ਨਹੀਂ ਕਰ ਰਿਹਾ ਜੀ।
ਅੱਛਾ, ਦੀਵਾਰਾਂ ਸ਼ੁਰੂ।
ਹਾਂਜੀ।
ਠੀਕ। ਤਾਂ ਇਹ ਸਨ ਹਰਦੇਵ।
ਚੈਲੰਜ ਕਰਤੀ। ਅੱਜ ਵੀ ਤੁਸੀਂ ਦੇਖਿਆ, ਅੰਦਰ ਗਏ ਹੋਵੋਗੇ, ਬੜੇ ਹਰ ਇੱਕ ਬੰਦੇ ਨੂੰ ਹੁੰਦੀ ਹੈ ਜੀ ਕੋਸ਼ਿਸ਼, ਅਗਲਾ ਕਰਦਾ ਹੈ ਵੀ ਸ਼ਾਇਦ ਕੋਈ ਟਾਲਾ ਹੋ ਜੇ, ਕੋਈ ਟਾਲਾ ਹੋ ਜੇ, ਕਿਉਂਕਿ ਐਜ਼ ਏ ਇਹਦੇ 'ਚ ਕੋਈ ਸਰਕਾਰ ਦਾ ਕੋਈ ਰੋਲ ਨਹੀਂ, ਮਾਨਯੋਗ ਹਾਈ ਕੋਰਟ ਦਾ ਡਾਇਰੈਕਸ਼ਨਾਂ ਮੁਤਾਬਕ ਹੈ। ਤੇ ਕਿਉਂਕਿ ਉਹਨਾਂ ਨੇ ਦੁਬਾਰਾ ਇਹਨਾਂ ਨੇ ਕਿਹਾ ਜੀ ਇਹ ਮਿਣਤੀ ਗਲਤ ਹੈ, ਤਾਂ ਤਾਂ ਹੀ ਐਜ਼ ਏ ਇੱਕ ਡੀਸੀ ਸਾਹਿਬ ਨੂੰ ਸਪੈਸ਼ਲ ਡਿਊਟੀ ਲਾਈ ਹੈ ਮਾਨਯੋਗ ਹਾਈ ਕੋਰਟ ਨੇ ਵੀ ਡੀਸੀ ਸਾਹਿਬ ਐਜ਼ ਏ ਨਿਗਰਾਨੀ 'ਚ ਖੜ੍ਹ ਕੇ ਤੇ ਕਰਵਾਉਣਗੇ। ਅੱਜ ਵੀ ਅੰਦਰ ਬੜਾ ਕੁਝ ਕੀਤਾ ਜੀ, ਇਹ ਨਹੀਂ ਹੈ ਜੀ, ਉਹ ਹੈ ਜੀ, ਤੇ ਕਿਉਂਕਿ ਸਾਰੇ ਅਫੀਸਰ ਸਾਹਿਬ ਆਏ ਹੈ, ਕੋਈ ਗਲਤ ਤਾਂ ਕਿਉਂਕਿ ਜੋ ਰਿਕਾਰਡ ਮੁਤਾਬਕ ਹੀ ਹੋਣਾ ਜੀ, ਨਾ ਤਾਂ ਕੋਈ ਮੇਰੇ ਕਿਹਾ ਕੁਝ ਹੋਣਾ ਜੀ, ਨਾ ਕੋਈ ਇਹਨਾਂ ਦੇ ਕਿਹਾ ਕੁਝ ਹੋਣਾ।
ਉਹ ਕਹਿੰਦੇ ਜੋ ਅੱਜ ਹੋ ਰਹੀ ਹੈ, ਕੋਰਟ ਦੇ ਅੰਡਰ ਹੋ ਰਹੀ ਹੈ ਔਰ ਸਾਨੂੰ ਮਨਜ਼ੂਰ ਹੋਏਗੀ ਜੋ ਕੋਰਟ ਫੈਸਲਾ
ਹਾਂਜੀ, ਉਹ ਤਾਂ ਸਭ ਨੂੰ ਸਾਨੂੰ ਤਾਂ ਪਹਿਲਾਂ ਵੀ ਮਨਜ਼ੂਰ ਸੀ ਜੀ, ਕਿਉਂਕਿ ਐਜ਼ ਏ ਸਾਨੂੰ ਕੋਈ ਦਿੱਕਤ ਨਹੀਂ ਜੀ, ਨਾ ਪਹਿਲਾਂ ਦਿੱਕਤ ਸੀ। ਪੰਜ ਇਹ ਕਹਿ ਰਹੇ ਆ ਪੰਜ, ਇਹ ਜਾਣ ਕੇ ਲੋਕਾਂ ਤੋਂ ਆਪਦੇ ਪ੍ਰਤੀ ਹਮਦਰਦੀ ਲੈਣਾ ਚਾਹੁੰਦੇ ਆ, ਕਿਉਂਕਿ ਲੀਡਰ ਬੰਦੇ ਆ, ਜਾਂ ਲੋਕਾਂ ਨੂੰ ਦੱਸਣਾ ਚਾਹੁੰਦੇ ਆ। ਜੋ ਕੁਝ ਕਰ ਰਹੇ ਆ, ਇਹੀ ਕਰ ਰਹੇ ਆ। ਜੇ ਇਹਨਾਂ ਨੂੰ ਪਹਿਲਾਂ ਮਨਜ਼ੂਰ ਨਹੀਂ ਸੀ ਤਾਂ ਇਹਨਾਂ ਨੇ ਮਾਨਯੋਗ ਡੀਸੀ ਕੋਲੇ ਚੈਲੰਜ ਕਰਤੀ। ਡੀਸੀ ਸਾਹਿਬ ਜਦੋਂ ਪੰਜ ਵਾਰੀ ਆਏ, ਵਾਰੀ-ਵਾਰੀ ਲਿਖ ਕੇ ਦੇ ਦਿੰਦੇ ਸੀ, ਅੱਜ ਪੱਥਰ ਨਹੀਂ ਸਹੀ ਜੀ, ਅੱਜ ਚੇਅਰਮੈਨ ਸਾਹਿਬ ਬਿਮਾਰ ਆ ਜੀ ਸਾਡੇ, ਅੱਜ ਅਸੀਂ ਇਲੈਕਸ਼ਨ 'ਚ ਰੁੱਝੇ ਹੋਏ ਆ ਜੀ, ਫੇਰ ਕਰਾਵਾਂਗੇ। ਫਿਰ ਇਹ 12 ਤਰੀਕ ਨੂੰ ਮਿਣਤੀ ਹੋਈ ਹੈ ਜੀ ਮਗਰਲੀ ਨੂੰ, ਉਹਦੇ ਤੇ ਸਾਈਨ ਹੋਏ ਇਹਨਾਂ ਦੇ ਬਕਾਇਦਾ ਸਾਰਾ ਆਇਆ। ਫਿਰ ਉੱਥੇ ਇਹਨਾਂ ਨੂੰ ਜਦੋਂ ਕੁਝ ਨਹੀਂ ਮਿਲਿਆ, ਮਾਨਯੋਗ ਹਾਈ ਕੋਰਟ ਨੇ ਕਹਿਤਾ ਵੀ ਤੁਸੀਂ ਐਨਓਸੀ ਲੈਣੀ ਹੈ ਤਾਂ ਨਵੇਂ ਸਿਰੇ ਲਓ, ਲਾਅ 'ਚ ਜੋ ਵੀ ਮਤਲਬ ਆਰਡਰ 'ਚ ਹੈਗਾ, ਜੋ ਸਰਕਾਰ ਆਪਦੇ ਸੈਕਸ਼ਨ ਉਹਦੇ 'ਚ ਜਾ ਕੇ ਜੋ ਉਹਨਾਂ ਨੇ ਸਰਕਾਰੀ ਜ਼ਮੀਨ ਦਾ ਸੈਕਸ਼ਨ 7 'ਚ, 11 'ਚ ਜਾ ਕੇ ਜਿਹੜਾ ਵੀ ਪ੍ਰੋਸੀਜਰ ਆ ਉਹਦੇ ਰਾਹੀਂ ਤੁਸੀਂ ਛੁਡਾ ਲਓ ਕਹਿੰਦੇ। ਤੇ ਇਹ ਹੁਣ ਇਹਨਾਂ ਨੂੰ ਵਾਰੀ-ਵਾਰੀ ਇਹੀ ਜੋ ਅੱਜ ਉਹਨਾਂ ਨੇ ਡੀਸੀ ਸਾਹਿਬ ਨੂੰ ਪੁਆਇੰਟ ਕੀਤਾ, ਡੀਸੀ ਸਾਹਿਬ ਅੱਜ ਆ ਕੇ ਜੋ ਉਹਨਾਂ ਨੇ ਚੈੱਕ ਹੀ ਕਰਨੀ ਹੈ ਵੀ ਜਿਹੜੀ ਪਹਿਲਾਂ ਹੋਈ ਹੈ ਕੀ ਸਹੀ ਹੈ।
ਠੀਕ। ਸੁਹੇਲੇ ਵਾਲਾ ਮਾਤਾ ਗੁਜਰੀ ਸਕੂਲ ਦੇ ਵਿੱਚ ਮੈਮ ਆਏ ਸੀ, ਡੀਸੀ ਮੈਮ ਆਏ ਸੀ, ਪ੍ਰਸ਼ਾਸਨ ਪੂਰਾ ਪਹੁੰਚਿਆ ਸੀ, ਕੀ ਹੋਇਆ ਇੱਥੇ?
ਇਹਦੇ ਵਿੱਚ ਪੰਚਾਇਤ ਮਹਿਕਮੇ ਦੇ ਵੱਲੋਂ ਪਹਿਲਾਂ ਕੁਝ ਐਪਲੀਕੇਸ਼ਨਾਂ ਲੱਗੀਆਂ ਸੀਗੀਆਂ ਵੀ ਕੋਈ ਪੰਚਾਇਤੀ ਥਾਂ ਕਬਜ਼ੇ ਹੇਠ ਕਰਕੇ ਸਕੂਲ ਬਣਾਇਆ ਹੋਇਆ ਹੈਗਾ ਜਿਸ ਦੀ ਲਿਟੀਗੇਸ਼ਨ ਕਾਫੀ ਟਾਈਮ ਤੋਂ ਚੱਲ ਰਹੀ ਹੈ ਤੇ ਹਾਈ ਕੋਰਟ 'ਚ ਸਕੂਲ ਵੱਲੋਂ ਕੋਈ ਰਿਟ ਪਾਈ ਗਈ ਸੀ, ਜਿਹਦੇ ਵਿੱਚ ਜਿਹੜਾ ਹੈਗਾ ਹਾਈ ਕੋਰਟ ਵੱਲੋਂ ਡਿਪਟੀ ਕਮਿਸ਼ਨਰ ਫਾਜ਼ਿਲਕਾ ਨੂੰ ਪਰਸਨਲੀ ਨਿਸ਼ਾਨਦੇਹੀ ਤੇ ਹਾਜ਼ਰ ਹੋ ਕੇ ਕਰਵਾਉਣ ਦਾ ਆਰਡਰ ਹੋਇਆ ਸੀਗਾ। ਉਸ ਦੇ ਤਹਿਤ ਹੀ ਡੀਸੀ ਸਾਹਿਬ ਇੱਥੇ ਆਏ।
ਜੀ। ਹੁਣ ਉਹ ਨਿਸ਼ਾਨਦੇਹੀ ਦਾ ਪ੍ਰੋਸੈਸ ਕੰਪਲੀਟ ਹੋ ਚੁੱਕਾ ਸਰ?
ਹਾਂਜੀ, ਨਿਸ਼ਾਨਦੇਹੀ ਹੋ ਚੁੱਕੀ ਹੈ ਤੇ ਰਿਪੋਰਟ ਡੀਸੀ ਸਾਹਿਬ ਵੱਲੋਂ ਕੱਲ੍ਹ ਨੂੰ ਤਿਆਰ ਕਰਾਈ ਜਾਊਗੀ।
ਜੀ ਸਰ, ਜੋ ਪੱਥਰ ਦਾ ਇੱਥੇ ਮਾਮਲਾ ਸਾਹਮਣੇ ਆ ਰਿਹਾ ਸੀ ਕਿ ਇੱਕ ਹੀ ਪੱਥਰ ਹੈਗਾ, ਕੀ ਫਿਰ ਪ੍ਰਸ਼ਾਸਨ ਨੇ ਇੱਕ ਪੱਥਰ ਤੋਂ ਹੀ ਨਿਸ਼ਾਨਦੇਹੀ ਕੀਤੀ ਹੈ ਜੀ?
ਪੱਥਰ ਦੋ ਤਿੰਨ ਹੈਗੇ ਨੇ, ਪੱਥਰ ਹੈਗੇ ਨੇ, ਦੋ ਤਿੰਨ ਹੈਗੇ ਨੇ, ਕੋਈ ਇਸ਼ੂ ਨਹੀਂ ਹੈਗਾ ਤੇ ਪੱਥਰ
ਜੀ ਠੀਕ, thank you sir.